ਹਾਂਜੀ, ਕਿੱਦਾਂ, ਸਿਹਤ ਠੀਕ ਹੈ ਤੁਹਾਡੀ?
ਠੀਕ ਹੈ ਜੀ।
ਨਾਰਮਲ ਆ?
ਹਾਂਜੀ ਹਾਂਜੀ।
ਤੇ ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ ਜੀ ਨਹੀਂ।
ਇਹ ਐਕਸੀਡੈਂਟ ਇੱਦਾਂ ਪਤਾ ਕਿੱਥੇ ਹੋਇਆ?
ਇੱਧਰ ਹੀ ਪਤਾ ਕਿੱਥੇ ਹੋਇਆ ਜੀ।
ਤੇ ਘਰਦਿਆਂ ਨੂੰ ਤੁਸੀਂ ਦੱਸਿਆ ਆਪਣੇ ਆਪ?
ਹਾਂਜੀ ਹਾਂਜੀ, ਉਹ ਲੱਗੇ ਉਹਦੇ ਪਏ ਉਹ ਤਾਂ।
ਤੇ ਕਿੰਨੀ ਤੁਸੀਂ ਕਾਹਤੇ ਸੀ?
ਬਾਈਕ 'ਤੇ ਸਪਲੈਂਡਰ 'ਤੇ।
ਬਾਈਕ 'ਤੇ ਸੀਗੇ?
ਹਾਂਜੀ ਹਾਂਜੀ।
ਤੇ ਉਹ ਕਾਹਤੇ ਸੀਗੇ?
ਉਹ ਇਹਦੇ ਪਤਾ ਕਿੱਥੇ ਸੀ।
ਅੱਛਾ, ਤੇ ਤੁਸੀਂ ਘਰਦਿਆਂ ਨੂੰ ਆਪਣੇ ਬੁਲਾ ਲਿਆ?
ਹਾਂਜੀ। ਹਾਂਜੀ ਹਾਂਜੀ, ਉਹਦੇ ਪਏ।
ਆ ਰਹੇ ਆ?
ਹਾਂਜੀ।
ਠੀਕ ਆ। ਕੀ ਨਾਂ ਤੁਹਾਡਾ?
ਸਰ, ਸੰਦੀਪ ਕੁਮਾਰ।
ਠੀਕ ਆ, ਠੀਕ ਹੈ ਜੀ। ਹਾਂਜੀ ਭੈਣ ਜੀ, ਅੱਜ ਤੁਸੀਂ ਹਸਪੀਟਲ ਪਹੁੰਚੇ ਆ, ਕੀ ਗੱਲ ਹੋ ਗਈ ਜਿਹੜਾ ਤੁਹਾਨੂੰ ਇੱਥੇ ਆਉਣਾ ਪੈ ਗਿਆ?
ਅਸੀਂ ਫਗਵਾੜਾ ਤੋਂ ਹੁਸ਼ਿਆਰਪੁਰ ਨੂੰ ਰੋਡ 'ਤੇ ਜਾ ਰਹੇ ਸੀ ਅਤੇ ਉੱਥੇ ਬਾਈਪਾਸ 'ਤੇ ਲੜਕਾ ਉੱਧਰੋਂ ਆ ਰਿਹਾ ਸੀ, ਥੋੜ੍ਹਾ ਫਾਸਟ ਸੀ ਅਤੇ ਉਹਦੇ ਨਾਲ ਮਤਲਬ ਟੱਕਰ ਲੱਗੀ ਅਤੇ ਉੱਥੇ ਹੀ ਅਸੀਂ ਬੇਹੋਸ਼ ਹੋ ਗਏ ਹਾਂ ਅਤੇ
ਕਿੰਨੇ ਕੁ ਵਜੇ ਦੀ ਗੱਲ ਆ ਜੀ?
ਇਹ 1 ਕੁ ਵਜੇ।
1 ਵਜੇ ਦੀ। ਤੇ ਕਿੰਨੀਆਂ ਕੁ ਸੱਟਾਂ ਤੁਹਾਡੇ ਲੱਗੀਆਂ?
ਮਸਲ ਦੇ ਵਿੱਚ ਪੇਨ, ਮਤਲਬ ਦਰਦ ਆ ਬੈਕ 'ਤੇ ਅਤੇ ਉਹਨਾਂ ਦੇ ਪੈਰ ਵਗੈਰਾ 'ਤੇ, ਲੱਤ ਵਗੈਰਾ 'ਤੇ ਅਤੇ ਲੜਕੇ ਦੇ ਆ।
ਕੀ ਨਾਂ ਤੁਹਾਡਾ?
ਪੂਜਾ।
ਕਿੱਥੇ ਦੇ ਰਹਿਣ ਵਾਲੇ?
ਮੰਡਾਲੀ ਤੋਂ।
ਮਢਾਲੀ ਤੋਂ। ਤੇ ਗਲਤੀ ਕਿਸ ਦੀ ਮੰਨਦੇ ਤੁਸੀਂ?
ਇਹ ਜਿਹੜੀ ਟੱਕਰ ਸੀ ਉਹ ਅਚਾਨਕ ਹੋਈ, ਮਤਲਬ ਇਹਦੇ ਵਿੱਚ ਗਲਤੀ ਤਾਂ ਕਿਸੇ ਦੀ ਨਹੀਂ ਆ। ਦੋਨੋਂ ਸਾਈਡ ਤੋਂ ਆਪਾਂ ਆ ਰਹੇ ਸੀ ਅਤੇ ਅਚਾਨਕ ਹੀ ਟੱਕਰ ਹੋ ਗਈ।
ਹੋ ਗਿਆ ਐਕਸੀਡੈਂਟ। ਚਲੋ, Doaba news ਨਾਲ ਗੱਲਬਾਤ ਲਈ ਧੰਨਵਾਦ ਜੀ।